ਅੱਜ ਸਵੇਰੇ ਹੁਸ਼ਿਆਰਪੁਰ ਹਰਿਆਣਾ ਰੋਡ ਬੂਆਬਾਈ ਦੇ ਕੋਲ ਪੰਪ ਦੇ ਮੂਹਰੇ ਇੱਕ ਰੇਂਜ ਰੋਵਰ ਕਾਰ ਦਾ ਤੇ ਇੱਕ ਟਰੈਕਟਰ ਟਰਾਲੀ ਦਾ ਜਿਹੜੀ ਲੱਕੜਾਂ ਨਾਲ ਭਰੀ ਹੋਈ ਸੀਗੀ ਉਹਨਾਂ ਦਾ ਦੋਨਾਂ ਦੇ ਆਪਸੀ ਟੱਕਰ ਹੋ ਗਈ ਤੇ ਜਿਹੜੀ ਰੇਂਜ ਰੋਵਰ ਕਾਰ ਸੀਗੀ ਉਹ ਦੱਸਿਆ ਜਾ ਰਿਹਾ ਕਿ ਮੋਰੀਓ ਟੋਟਲ ਲਾਸ ਹੋ ਚੁੱਕੀ ਆ ਤੇ ਜਲਦ ਆਪਾਂ ਇਹਦੇ ਬਾਰੇ ਗੱਲਬਾਤ ਕਰਦੇ ਦੋਨਾਂ ਧਿਰਾਂ ਨਾਲ ਕੀ ਕਹਿੰਦੇ ਨੇ ਉਹ ਇਹਦੇ ਬਾਰੇ ਅਜੀਬਾਈ ਕੀ ਨਾਮ ਹੈ ਆਪਣਾ ਗੌਰਵ ਜੀ ਕਿੱਧਰੋਂ ਆ ਰਹੇ ਸੀ ਕਿੱਧਰ ਜਾ ਰਹੇ ਸੀਗੇ ਆਪਾਂ ਆਪਣਾ ਹਰਿਆਣੇ ਤੋਂ ਆ ਰਹੇ ਸੀ ਤੇ ਬਰਾ ਚੱਕਨ ਜਾ ਰਹੇ ਮਿਠਿਆਣੇ ਤੇ ਤੇ ਕਿਥੇ ਐਕਸੀਡੈਂਟ ਹੋਇਆ ਤੁਹਾਡੀ ਗੱਡੀ ਦਾ ਆਪਣਾ ਇੱਥੇ ਹੀ ਹੋਇਆ ਵੇ ਬੂਆ ਭਾਈ ਪੰਪਰੇ ਦੇ ਸਾਹਮਣੇ ਤੇ ਕਾਰਨ ਕੀ ਮੰਨਦੇ ਆ ਐਕਸੀਡੈਂਟ ਦਾ ਕਾਰਨ ਕੁਛ ਨਹੀਂ ਜੱਕ ਦਾਮ ਟਰੈਕਟਰ ਆ ਗਿਆ ਮੈਂ ਤਾਂ 45 50 50 ਦੀ ਸਪੀਡ 45 50 ਦੀ ਸਪੀਡ ਤੇ ਤੁਰਿਆ ਸੀ ਤੇ ਟਰੈਕਟਰ ਮੁੜਦਾ ਪਿਆ ਸੀਗਾ ਜਾਂ ਸਿੱਧਾ ਜਾ ਰਹੇ ਸੀਗਾ ਮੁੜਦਾ ਪਿਆ ਸੀ ਟਰੈਕਟਰ ਹਾਂਜੀ ਜੱਕ ਦਾ ਮੋੜਦਾ ਇਹਨਾਂ ਨੇ ਤੇ ਨੁਕਸਾਨ ਕਿੰਨਾ ਹੋਇਆ ਤੁਹਾਡਾ ਨੁਕਸਾਨ ਤੁਸੀਂ ਆਪ ਹੀ ਦੇਖ ਸਕਦੇ ਹੋ ਜੀ ਟੋਟਲ ਲਾਸ ਹੋ ਗਈ ਗੱਡੀ ਆਪਣੀ ਦੇਖੋ ਜੀ ਸਵਾਰੀਆਂ ਕਿੰਨੀਆਂ ਸੀਗੀਆਂ ਤੁਹਾਡੀ ਜੀ ਸਵਾਰੀ ਮੈਂ ਹੀ ਸੀ ਗੱਲਾ ਚਲਾਣ ਵਾਲਾ ਔਰ ਜਿਹੜਾ ਟਰੈਕਟਰ ਸੀ ਟਰੈਕਟਰ ਦਾ ਡਰਾਈਵਰ 도ੜ ਗਿਆ ਗੱਡੀ ਮਾਰ ਕੇ ਤੇ ਹੁਣ ਆਪਣੀ ਕਾਰਵਾਈ ਕੀ ਬੰਦੀ ਕੋਈ ਪੁਲਿਸ ਨੂੰ ਲਾਜੇ ਮੈਥੇ ਮੌਕੇ ਤੇ ਪਹੁੰਚੇ ਜਾਂ ਕਾਰ ਟਰੈਕਟਰ ਚੱਲ ਰਹੀ ਕੀ ਗੰਦੇ ਵਿੱਚ ਤੁਹਾਨੂੰ ਮੌਕੇ ਤੇ ਜਿਹੜਾ ਡਰਾਈਵਰ ਆ ਉਹ ਤਾਂ 도ੜ ਗਿਆ ਜਿਹੜੇ ਓਨਰ ਹੈ ਉਹ ਹੀ ਆਏ ਆ ਉਹ ਹੀ ਬੋਲਦੇ ਪਏ ਤੇ ਜਿਹੜੇ ਓਨਰ ਆਏ ਆ ਜੀ ਉਹ ਚੜਦੇ ਪਏ ਆ ਬਿਲਕੁਲ ਪੂਰੇ ਚੜਨ ਨੂੰ ਤਿਆਰ ਹੈ ਇਹ ਕਿਸੇ ਪਾਸੇ ਰੋਡ ਤੇ ਲੀਗਲ ਨਹੀਂ ਆ ਨਾ ਉਸ ਸਿਲੈਕਟਰ ਦਾ ਨੰਬਰ ਹੈ ਜੀ ਤੇ ਨਾ ਕੋਈ ਉਹਦੇ ਪਿੱਛੇ ਪਲੇਟ ਹੈ ਨਾ ਕੋਈ ਕੋਸ਼ ਹੈ ਜੀ ਤੇ ਇਹ ਹੁਣ ਜਦੋਂ ਅਸੀਂ ਮੌਕੇ ਤੇ ਕਾਨੂੰਨੀ ਕਰਵਾਈ ਦੀ ਗੱਲ ਕੀਤੀ ਤੇ ਬੰਦੇ ਆ ਕੇ ਸਾਡੇ ਤੇ ਝੜ ਰਹੇ ਆ ਜੀ ਕਿ ਤੁਸੀਂ ਕਾਨੂੰਨੀ ਵੇਣਾ ਕਿਉਂ ਗੱਲ ਕਰ ਰਹੇ ਆ ਦੇਖੋ ਜੀ ਅਸੀਂ ਤਾਂ ਪਹਿਲੇ ਤੌਰ ਤੇ ਅਸੀਂ ਕਾਨੂੰਨ ਦੇ ਨਾਲ ਚੱਲਣ ਵਾਲੇ ਬੰਦੇ ਆ ਅਸੀਂ ਜੋ ਵੀ ਕਾਨੂੰਨੀ ਕਰਵਾਈ ਹੋਊਗੀ ਤੇ ਅਸੀਂ ਉਹਦੇ ਮੁਤਾਬਿਕ ਚੱਲਾਂਗੇ ਕਿਉਂਕਿ ਤੁਸੀਂ ਸਾਡੀ ਕਾਰ ਦਾ ਨੁਕਸਾਨ ਦੇਖ ਸਕਦੇ ਆ ਇਹਦੇ ਮੋਰੇ ਪ੍ਰੋਪਰ ਪਲੇਟਾ ਜੀ ਪ੍ਰੋਪਰ ਤੱਜਰ ਪੁਰਿਆ ਤੇ ਉਹ ਜਿਹੜਾ ਵਾਹਨ ਖੜਾ ਤੁਸੀਂ ਦੱਸੋ ਉਹਦੇ ਮੋਰੇ ਕੁਛ ਨਹੀਂ ਹੈਗਾ ਤੇ ਕੁਛ ਵੀ ਨੰਬਰ ਪਲੇਟ ਐ ਨਹੀਂ ਕੁਛ ਵੀ ਸਰ ਹੈਗਾ ਕੁਛ ਵੀ ਨਹੀਂ ਹੈਗਾ ਇਹ ਜਿਹੜੇ ਬੰਦੇ ਆ ਆਪਣੇ ਇਹ ਗੱਲ ਕਰ ਰਹੇ ਆ ਕਿ ਜੀ ਕਿ ਹਾਂਜੀ ਵੀ ਤੁਸੀਂ ਆ ਕੇ ਸਾਨੂੰ ਕਾਨੂੰਨੀ ਧਮਕੀਆਂ ਨਾ ਦਿਓ ਜਿਹੜੀ ਜੀ ਰੋਂਗ ਹੈ ਉਹਨੂੰ ਰੋਂਗ ਕਰਾਂਗੇ ਸਾਡਾ ਵੈਡਿੰਗ ਕਾਰ ਐਸੋਸੀਏਸ਼ਨ ਨਹੀਂ ਮੰਗ ਕਰਦਾ ਕਿ ਇਸ ਕਾਰ ਦਾ ਇੱਥੇ ਪਰਭਾਈ ਕਰਾਈ ਜਾਵੇ ਨਹੀਂ ਤਾਂ ਇੱਥੇ ਵੈਡਿੰਗ ਕਾਰ ਐਸੋਸੀਏਸ਼ਨ ਸਾਰੀ ਆਊਗੀ ਤੇ ਮੌਕੇ ਤੇ ਜੋ ਵੀ ਅਸੀਂ ਕਾਨੂੰਨ ਦੇ ਹਿਸਾਬ ਨਾਲ ਅਸੀਂ ਉਹਨੂੰ ਪੈਲ ਕਰਾਂਗੇ ਹਾਂਜੀ ਭਾਈ ਕੀ ਨਾਮ ਹੈ ਤੁਹਾਡਾ ਭਾਈ ਮੇਰਾ ਨਾਮ ਹੈ ਲੱਖੀ ਲੱਖੀ ਗਾੜੀ ਬੱਸ ਮੈਂ ਹੋਰ ਦੱਸਣਾ ਚਾਹਣਾ ਇਹ ਗੱਡੀ ਮੇਰੀ ਗੱਡੀ ਹੈ ਮੇਰਾ ਛੋਟਾ ਬਰਾਦਰ ਚਲਾ ਰਿਹਾ ਸੀਗਾ ਕਿਹਾ ਇਸ ਗੱਡੀ ਦੀ ਮੈਂ ਜੀਪੀਐਸ ਲੋਕੇਸ਼ਨ ਚੈੱਕ ਕੀਤੀ ਹੈ 45 ਤੋਂ 48 ਦੀ ਸਪੀਡ ਤੇ ਗੱਡੀ ਬੱਜੀ ਹੈ ਬਸ ਕਿ ਆਪਣੇ ਸਾਈਡ ਰਾਮ ਨਾਲ ਜਾ ਰਿਹਾ ਇਹ ਜਿਹੜਾ ਕੈਮਰੇ ਵੀ ਕੋਈ ਵੀ ਹੈਗੀ ਲਾਈਵ ਲੈ ਉਹ ਵੀ ਚੱਤ ਕੋਲ ਨੂੰ ਦਿਖਾਉਗਾ ਲਾਈਵ ਕੋਈ ਨਹੀਂ ਦਿਖਾਊਗਾ ਇਹ ਗੱਡੀ ਦੀ ਸਪੀਡ ਜਿਹੜੀ ਬੱਜੀ 45 ਤੋਂ 48 ਦੀ ਸਪੀਡ ਤੇ ਗੱਡੀ ਬੱਜੀ ਇਹ ਬੰਦਾ ਇਧਰੋਂ ਆ ਰਿਹਾ ਸੀ ਗੱਡੀ ਇਹਨੇ ਮੋੜੇ ਕਹਿੰਦਾ ਜਾ ਰਹੀ ਸੀ ਮੇਰੇ ਭਾਜੀ ਮੈਂ ਲਾਈਫ ਟਾਈਮ ਦਾ ਸਾਰਾ ਚੈੱਕ ਕਰ ਲਿਆ ਵਾ ਤਾਂ ਉਹਨੇ ਜਾਤਰਾ ਮੈਂ ਇੱਕ ਗੱਡੀ ਨਾ ਜੋ ਨੇ ਜਾਤਰਾ ਮੋੜਤਾ ਸਾਡੀ ਗੱਡੀ 45 ਦੀ ਸਪੀਡ ਤੇ ਜਾ ਰਹੀ ਤਾਂ ਗੱਡੀ ਟੋਟਲ ਲੋਸ ਹੋ ਗਈ ਬਸ ਤੁਸੀਂ ਮੌਕਾ ਦੇ ਕੇ ਲਿਆ ਆਪਕੀ ਸੀ ਨੂੰ ਕੋਸ਼ ਨਹੀਂ ਆ ਤੇ ਮੰਗ ਕੀ ਕਰਦੇ ਆਪਾਂ ਮੰਗ ਮੈਂ ਇਹ ਕਰਦਾ ਕਿ ਜਿਹੜਾ ਸਾਡਾ ਨੁਕਸਾਨ ਹੋ ਗਿਆ ਬਸ ਸਾਡਾ ਨੁਕਸਾਨ ਪਰਵਾਈ ਕੀਤੀ ਆਵੇ ਉਹ ਪਾਰਟੀ ਨੂੰ ਇਹ ਜਿਹੜਾ ਬਾਕੀ ਆ ਪਾਹੀਂ ਮੈਂ ਕੀ ਨਾਮ ਆਪਣਾ ਭਾਜੀ ਮੇਰਾ ਨਾਮ ਗੁਰਮਖ ਸਿੰਘ ਆ ਜੀ ਟਰੈਕਟਰ ਕਿੱਧਰੋਂ ਆ ਰਹੇ ਸੀ ਕਿੱਧਰ ਜਾ ਰਹੇ ਸੀ ਭਾਜੀ ਅਸੀਂ ਹਸ਼ਿਆਰਪੁਰ ਸਾਈਡ ਤੋਂ ਆ ਰਹੇ ਸੀਗੇ ਤੇ ਇੱਥੋਂ ਟਰਨ ਕਰ ਰਹੇ ਸੀ ਅਸੀਂ ਠੀਕ ਹੈ ਜੀ ਭਾਜੀ ਟਰਨ ਕਰ ਰਹਾ ওভার ਸਪੀਡ ਗੱਡੀ ਆ ਕੇ ਸਾਡੇ ਟਰੈਕਟਰ ਦੇ ਵਿੱਚ ਟੱਚ ਹੋਈ ਆ ਇੱਕ ਟਰਾਲੀ ਮੁੜ ਗਈ ਉਹਦੇ ਬੈਕ ਸਾਈਡ ਤਾਂ ਬਿਲਕੁਲ ਅੱਧੀ ਮੁੜੀ ਹੋ ਟਰਾਲੀ ਦੇ ਵਿੱਚ ਬਿਲਕੁਲ ਸੈਂਟਰ ਦੇ ਵਿੱਚ ਆ ਕੇ ਟੱਚ ਕੀਤੀ ਆ ਗੱਡੀ ਟਰੈਕਟਰ ਦੇ ਤੁਹਾਡੇ ਸਾਹਮਣੇ ਆ ਦੇਖ ਲਓ ਟਰੈਕਟਰ ਟੋਟਲ ਲਾਸ ਹੋ ਗਿਆ ਜੀ ਠੀਕ ਹੈ ਜੀ ਟਰੈਕਟਰ ਪੂਰਾ ਮੁੜ ਗਿਆ ਸੀਗਾ ਕਹ ਲਓ ਇਹਨਾਂ ਦੀ ਓਵਰ ਸਪੀਡ ਕਰਕੇ ਇਹ ਬਿਲਕੁਲ ਵਿੱਚ ਆ ਕੇ ਵੱਜਿਆ ਪਰਲੀ ਸਾਈਡ ਤੋਂ ਬਿਲਕੁਲ ਮੈਨੂੰ ਸੀ ਪਾਰਟੀ ਦਾ ਇਹ ਕਹਿਣਾ ਆ ਕਿ ਉਹ 40 45 ਸਪੀਡ ਤੇ ਆ ਰਹੇ ਸੀਗੇ ਪਸ ਤਾਂ ਆ ਗਏ ਪਾਜੀ 40 ਪਾਜੀ ਅਸੀਂ ਆਪ ਤੁਹਾਡੇ ਨਾਲ ਬਿਲਕੁਲ ਇਹ ਗੱਲ ਤੁਸੀਂ ਟਰੈਕਟਰ ਦੇਖ ਲਓ 40 45 ਦੀ ਸਪੀਡ ਦੇ ਵਿੱਚ ਜਿੰਨਾ ਟਰੈਕਟਰ ਹਾਰਡ ਆ ਇਹ ਕਦੀ ਨਹੀਂ ਟੁੱਟ ਸਕਦਾ ਪੂਰਾ ਟੋਟਲ ਲਾਸ ਹੋ ਗਿਆ ਟਰੈਕਟਰ ਇਹ ਕਹਿੰਦੇ 40 45 ਦੇ ਸਹੀ ਆ ਮੈਂ ਕਿਹਾ ਭਾਜੀ ਕਹਿਣ ਨੂੰ ਕੀ ਕਰਨਾ ਪਰ ਉਹਦਾ ਮੌਕਾ ਦੱਸਦਾ ਤੁਹਾਨੂੰ ਕਿ ਹਾਂ ਵੇ ਕੀ ਸਪੀਡ ਕਰ ਰਹੀ ਆ ਟਰੈਕਟਰ ਦਾ ਟੋਟਲੀ ਲਾਸ ਦੇਖੋ ਆਜੋ ਟੱਚ ਆਪਾਂ ਹੁਣ ਕੀ ਮੰਗ ਕਰਦੇ ਆ ਭਾਜੀ ਅਸੀਂ ਤਾਂ ਮੰਗ ਕੀ ਕਰਦੇ ਆ ਅਸੀਂ ਮੰਗ ਇਹ ਕਰਦੇ ਆ ਕਿ ਸਾਡੇ ਟਰੈਕਟਰ ਦਾ ਕੰਮ ਅਸੀਂ ਕਰਾ ਕਰਾ ਦਿਨ ਜਾਓ ਉਹ ਦੇਖ ਲਓ ਕਿ ਸਾਡਾ ਵੀ ਨੁਕਸਾਨ ਹੋਇਆ ਉਹਨਾਂ ਦਾ ਵੀ ਨੁਕਸਾਨ ਆ ਆਪਾਂ ਇਹ ਨਹੀਂ ਕਹਿੰਦੇ ਦੋਨਾਂ ਤਰ੍ਹਾਂ ਦੇ ਜੋੜ ਨਾ ਚੰਗਾ ਸਾਰੇ